ਦੁਨੀਆ ਦੇ ਵਿੱਚ ਹੁਣ ਤੱਕ ਕਈ ਜੰਗ ਯੁੱਧ ਔਰਤਾਂ ਦੇ ਜ਼ਿਕਰ ਹੇਠ, ਔਰਤਾਂ ਦੇ ਨਾਂ ਹੇਠ ਹੋਏ ਹੈ, ਖਾਸ ਕਰਕੇ ਰਾਜਾਸ਼ਾਹੀ ਵੇਲੇ, ਰਾਜਿਆਂ ਦੇ ਯੁੱਗ ਵੇਲੇ। ਪਰੰਤੂ ਹਿੰਦ ਪਾਕ ਦਾ ਜਿਹੜਾ ਹੁਣ ਜੰਗ ਯੁੱਧ, ਕਹਿਣ ਦਾ ਭਾਵ ਕਿ ਮਈ 2025 ਦਾ ਹੋਇਆ, ਜਿਹੜੀ ਜੰਗਬੰਦੀ ਹੋਈ ਹੈ, ਇਹਦੇ ਵਿੱਚ ਵੀ ਇੱਕ ਔਰਤ ਦੀ ਰਸਮ ਜਾਂ ਔਰਤ ਦੇ ਇੱਕ ਚਿੰਨ੍ਹ ਨਾਲ ਜੁੜਿਆ ਨਾਂ ਹੈ। ਮੋਟੇ ਤੌਰ ਤੇ ਕਹਿ ਲਈਏ ਕਿ ਔਰਤ ਦੇ ਨਾਂ ਹੇਠ ਹੀ ਇਹ ਵੀ ਜੰਗ ਹੋ ਨਿਬੜੀ ਹੈ। ਫਿਲਹਾਲ ਇਹਦੇ ਉੱਤੇ ਜੰਗਬੰਦੀ ਹੈ। ਜੰਗਬੰਦੀ ਕਰਾਉਣ ਦਾ ਸਿਹਰਾ, ਕਹਿਣ ਦਾ ਭਾਵ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਜਾਂਦਾ ਹੈ। Bharat ਦੇ ਵਿੱਚ ਇਹ ਮੋਟੇ ਪੱਧਰ ਉੱਤੇ ਚਰਚਾ ਹੈ ਕਿ ਦੁਨੀਆ ਦਾ ਸਰਪੰਚ ਟਰੰਪ, ਉਹਨੇ Bharat ਦੇ ਵਿੱਚ ਕਿਵੇਂ ਆਪਣੀ ਜਿਹੜੀ ਹੈ ਪੈਂਟ ਉਹ ਰੱਖੀ ਹੈ। ਖੈਰ, ਇਹਦੇ ਇਰਦ ਗਿਰਦ ਬਹੁਤ ਸਾਰੇ ਪੱਖ ਪਹਿਲੂ ਲੈ ਕੇ ਹਾਜ਼ਰ ਹਾਂ। ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੀ ਮਹਿਲਾ ਚਿੰਤਕ ਡਾਕਟਰ ਬੀਬੀ ਹਰਸ਼ਿੰਦਰ ਕੌਰ। ਸੋ ਡਾਕਟਰ ਜੀ, ਤੁਹਾਡਾ ਸ਼ੁਕਰੀਆ, ਸਵਾਗਤ।
ਬਹੁਤ ਮਿਹਰਬਾਨੀ। ਤੁਹਾਡੇ ਰਾਹੀਂ ਜਿੰਨੇ ਵੇਖ ਸੁਣ ਰਹੇ ਨੇ, ਸਾਰਿਆਂ ਨੂੰ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਡਾਕਟਰ ਮੈਮ, ਆਪਾਂ ਜ਼ਿਕਰ ਕਰਦੇ ਹਾਂ ਕਿ ਜਿਵੇਂ ਰਾਜਿਆਂ ਵੇਲੇ, ਰਾਜਾਸ਼ਾਹੀ ਵੇਲੇ ਅਕਸਰ ਹੀ ਜਿਹੜੀਆਂ ਜੰਗ ਯੁੱਧਾਂ ਦੇ ਵਿੱਚ ਔਰਤਾਂ ਦਾ ਜ਼ਿਕਰ ਰਿਹਾ, ਔਰਤਾਂ ਦੇ ਨਾਂ ਹੇਠ ਲੜੀਆਂ ਗਈਆਂ। ਪਰ ਇਹ ਜਿਹੜੀ ਹੁਣ ਲੋਕਤੰਤਰ ਦੇ ਵਿੱਚ ਵੀ, ਕਹਿਣ ਦਾ ਭਾਵ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਦੇਸ਼ Bharat ਹੈ, ਤੇ ਜਿਹੜੀ ਜੰਗ ਹੈ, ਜੰਗ ਦਾ ਜਿਹੜਾ ਪਿੱਛੇ ਮੂਲ ਰੂਪ ਹੈ, ਉਹ ਔਰਤ ਦੇ ਚਿੰਨ੍ਹ ਵੱਲ, ਔਰਤ ਵੱਲ ਹੀ ਜਾਂਦਾ ਹੈ। ਕਿਵੇਂ ਦੇਖਦੇ ਹੋ ਇਸ ਸਾਰੇ ਵਰਤਾਰੇ?
ਦੇਖੋ, ਔਰਤ ਅਨਿੱਖੜਵਾਂ ਅੰਗ ਹੈ, ਜੇ ਅਸੀਂ ਗਿਣ ਸਕਦੇ ਹਾਂ ਕਿ ਇਨਸਾਨ ਦੀ ਜ਼ਿੰਦਗੀ ਦੇ ਵਿੱਚ, ਭਾਵੇਂ ਉਹ ਮਾਂ ਹੋਵੇ, ਮਾਂ ਤੋਂ ਬਗੈਰ ਜਨਮ ਹੀ ਸੰਭਵ ਨਹੀਂ। ਸੋ ਭਾਵੇਂ ਭੈਣ ਵਜੋਂ ਹੋਵੇ ਤੇ ਭਾਵੇਂ ਧੀ ਵਜੋਂ, ਭਾਵੇਂ ਪਤਨੀ ਹੋਵੇ, ਭਾਵੇਂ ਪ੍ਰੇਮਿਕਾ ਹੋਵੇ, ਸੋ ਔਰਤ ਦੀ ਅਹਿਮ ਭੂਮਿਕਾ ਤਾਂ ਅਣਦੇਖੀ ਕੀਤੀ ਨਹੀਂ ਜਾ ਸਕਦੀ। ਸਦੀਆਂ ਤੋਂ ਜੰਗਾਂ ਹੁੰਦੀਆਂ ਰਹੀਆਂ ਔਰਤ ਦੀ ਖੂਬਸੂਰਤੀ ਦੇ ਪਿੱਛੇ, ਕਿ ਇੱਕ ਦੂਜੇ ਨੂੰ ਮਾਰ ਮੁਕਾਉਂਦੇ ਰਹੇ, ਰਾਜ ਦੱਬਦੇ ਰਹੇ ਕਿ ਉਹ ਔਰਤ ਨੂੰ ਹਾਸਲ ਕਰਨਾ। ਸੋ ਉੱਥੋਂ ਸ਼ੁਰੂ ਹੋਈਆਂ ਜੰਗਾਂ ਤੋਂ ਕਿਵੇਂ ਔਰਤ ਫਿਰ ਵਰਤੀ ਗਈ ਹਥਿਆਰ ਵਜੋਂ ਕਿ ਉਹਨੇ ਯਾਨੀ ਦੂਜੇ ਕਿਸੇ ਮੁਲਕ ਦੀ ਜਾਣਕਾਰੀ ਲੱਭ ਕੇ ਲਿਆਉਣੀ ਹੋਏ, ਸੋ ਉਹ ਵੀ ਇੱਕ ਬਹੁਤ ਲੰਬੇ ਸਮੇਂ ਤੱਕ, ਬਲਕਿ ਹੁਣ ਤੱਕ ਇਹ ਚੱਲ ਰਿਹਾ ਕਿ ਜਾਣਕਾਰੀ ਅੰਦਰੋਂ ਕੱਢਣੀ ਹੋਈ ਤਾਂ ਉਹ ਔਰਤ ਹੀ ਵਰਤੀ ਜਾਂਦੀ ਰਹੀ। ਬਿਲਕੁਲ ਇਸੇ ਤਰ੍ਹਾਂ ਤੋਂ ਲੈ ਕੇ ਜਿੱਥੇ ਇੱਕ ਅਹਿਮ ਭੂਮਿਕਾ ਜੋ ਹਮੇਸ਼ਾ ਨਜ਼ਰਅੰਦਾਜ਼ ਰਹੀ ਕਿ ਔਰਤ ਦਰਅਸਲ ਇੱਕ ਥੰਮ੍ਹ ਸੀ। ਜਿਵੇਂ ਮਿਸਾਲ ਵਜੋਂ ਤੁਸੀਂ ਸ਼ਿਵਾਜੀ ਲੈ ਲਓ, ਠੀਕ ਹੈ, ਜੇ ਉਹਨਾਂ ਦੇ ਸਿਰ ਤੇ ਪਿਤਾ ਦਾ ਹੱਥ ਨਹੀਂ ਸੀ ਤਾਂ ਉਹਨਾਂ ਨੂੰ ਖੜ੍ਹੇ ਕਰਨ ਵਾਲੀ ਮਾਂ ਸੀ। ਮਾਂ ਗੁਜਰੀ ਤੋਂ ਹੀ ਲੈ ਲਵੋ, ਕੌਣ ਸੀ 9 ਵਰਿਆਂ ਦੇ ਬਾਲ ਨੂੰ ਅਜਿਹੀ ਸ਼ਖਸੀਅਤ ਬਣਾਉਣ ਵਾਲੀ ਕਿ ਉਹ ਅੱਗੋਂ ਯਾਨੀ ਖਾਲਸਾ ਰਾਜ ਸਥਾਪਿਤ ਕਰ ਸਕਣ। ਸੋ ਬਿਲਕੁਲ ਇਸੇ ਹੀ ਤਰ੍ਹਾਂ ਜੇ ਆਪਾਂ ਹਰੀ ਸਿੰਘ ਨਲੂਏ ਦੀ ਗੱਲ ਕਰੋਗੇ ਤਾਂ ਉਹਦੀ ਮਾਂ ਸੀ ਜਿਹੜੀ ਕਹਿੰਦੀ ਸੀ, ਪਾੜ ਕੇ ਆ ਜਾ ਭਾਵੇਂ, ਜ਼ਖਮ ਮੈਨੂੰ ਨਾ ਦਿਖਾਈਂ। ਸੋ ਇਹ ਭੂਮਿਕਾ ਜੋ ਥੰਮ੍ਹ ਔਰਤ ਹੁੰਦੀ ਸੀ, ਉਹ ਅਣਦੇਖਾ ਕੀਤਾ ਗਿਆ।
ਔਰਤ ਦੀ ਭੂਮਿਕਾ ਦਰਅਸਲ ਹੁੰਦੀ ਕੀ ਜੇ ਕਿ ਕਦੇ ਵੀ ਜਦੋਂ ਤੁਸੀਂ ਔਖਾ ਸਮਾਂ ਦੇਖੋਗੇ, ਦੋ ਜੋ ਬੜੀ ਸਪਸ਼ਟ ਜੋ ਵੇਰੀਏਸ਼ਨਸ ਅਸੀਂ ਬਤੌਰ ਇੱਕ ਮੈਡੀਕਲ ਡਾਕਟਰ ਹੁੰਦਿਆਂ ਵੀ ਦੱਸ ਸਕਦੇ ਹਾਂ ਕਿ ਆਦਮੀ ਹੋ ਸਕਦਾ ਇੱਕਦਮ ਰਿਐਕਟ ਕਈ ਵਾਰ ਕਰ ਜਾਂਦਾ, ਪਰ ਔਰਤ ਦਾ ਦੇਖੀ ਗਈ ਦਿਮਾਗ ਦੀ ਬਣਤਰ ਕਿ ਇਹ ਥੋੜੀ ਜਿਹੀ ਸੋਚ ਸਮਝ ਕੇ ਫੇਰ ਐਕਸ਼ਨ ਲੈਂਦੀ ਹੈ, ਨਾ ਕਿ ਡਾਇਰੈਕਟ। ਇਸੇ ਲਈ ਇਹਨੂੰ ਜ਼ਖਮੀ ਸ਼ੇਰਨੀ ਦਾ ਨਾਂ ਤੱਕ ਵੀ ਦਿੱਤਾ ਗਿਆ, ਜਾਂ ਇਹਨੂੰ ਸ਼ੇਰਨੀ ਕਿਹਾ, ਇੱਕ ਔਰ ਵੀ ਨਾਮ ਤਾਂ ਹੀ ਨਾਲ ਲਾਇਆ ਗਿਆ ਕਿ ਇਹਦਾ ਜਦੋਂ ਵਾਰ ਹੈ ਉਸ ਤੋਂ ਬਚਦਾ ਕੋਈ ਔਖਾ ਹੀ ਹੈ। ਸੋ ਉਹਨੇ ਜਿਸ ਤਰੀਕੇ ਦਾ ਸ਼ਸਤਰ ਤਿਆਰ ਕਰਕੇ ਐਕਸ਼ਨ ਕਰਨਾ, ਉਹ ਬਹੁਤ ਡੂੰਘੀ ਮਾਰ ਕਰਦਾ। ਇਹਦਾ ਤੁਸੀਂ ਰਤਾ ਕੁ ਅੰਦਾਜ਼ਾ ਲਾਓ ਕਿ ਜਦੋਂ ਦੁਸ਼ਮਣ ਨੂੰ ਚਪੇੜ ਮਾਰਨੀ ਹੋਏ ਤਾਂ ਔਰਤ ਦੀ ਵਰਤੋਂ ਕਿਵੇਂ ਕੀਤੀ ਜਾਂਦੀ। ਮੈਂ ਵਰਤੋਂ ਵਾਰ-ਵਾਰ ਸ਼ਬਦ ਵਰਤ ਰਹੀ ਹਾਂ ਇਸ ਕਰਕੇ ਕਿ ਔਰਤ ਨੂੰ ਅਸੀਂ ਅੱਜ ਦੇ ਦਿਨ ਵੀ ਇੱਕ ਸੈਕਿੰਡ ਰੇਟ ਸਿਟੀਜ਼ਨ ਗਿਣਦੇ ਹਾਂ, ਉਹਨੂੰ ਬਰਾਬਰ ਗਿਣਦੇ ਨਹੀਂ। ਤੁਸੀਂ ਟਰੋਲਿੰਗ ਦੇਖੋ, ਜੋ ਵੀ ਦੇਖੋ, ਔਰਤ ਕਿਤੇ ਗੱਲ ਕਰਦੀ ਹੋਏ ਉਹ ਸਹਿਨ ਸ਼ਕਤੀ, ਈਗੋ ਆ ਜਾਂਦੀ ਹੈ, ਮੇਲ ਈਗੋ, ਜਿੱਥੇ ਉਹ ਬਰਦਾਸ਼ਤ ਨਹੀਂ ਹੁੰਦੀ। ਸੋ ਇਸੇ ਲਈ ਉਹਨੂੰ ਵਰਤਿਆ ਜਾਂਦਾ ਕਿ ਉਹਦੇ ਮਾੜੀ ਸ਼ਬਦਾਵਲੀ ਬੋਲ ਦੋ, ਜੋ ਵੀ ਕੁਛ ਕਰ ਦਿਓ। ਬਹੁਤ ਨੇ ਚੰਗੇ ਲੋਕ ਜਿਹੜੇ ਸਪੋਰਟ ਕਰਦੇ ਨੇ, ਸਿਰਫ ਉਹ ਚੁੱਪ ਨੇ। ਇਹੀ ਸਿਰਫ ਮਾਰ ਅਸੀਂ ਖਾਂਦੇ ਹਾਂ ਕਿ ਉਹ ਚੁੱਪ ਨੇ। ਉਹ ਜੇ ਉਹ ਚੁੱਪੀ ਤੋੜ ਦੇਣ ਤਾਂ ਇਹ ਮਾੜੇ ਲੋਕ ਖਤਮ ਹੋ ਸਕਦੇ ਨੇ।
ਜੀ ਜੀ।
ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸਮਾਂ ਮੈਂ ਤੁਹਾਨੂੰ ਯਾਦ ਕਰਾ ਦਿੰਨੀ ਹਾਂ ਕਿ ਉਹਨਾਂ ਦੇ ਆਪਣੇ ਪੁੱਤਰ ਸ਼ਹੀਦ ਹੋਏ ਹੋਏ ਸਨ। ਉਹਨਾਂ ਕੋਲ ਕਮੀ ਨਹੀਂ ਸੀ ਸਿੰਘਾਂ ਦੀ, ਜਿਹਨੂੰ ਮਰਜ਼ੀ ਕਹਿੰਦੇ ਉਹ ਉਹਨਾਂ ਦੇ ਲਈ ਸਿਰ ਧੜ ਦੀ ਬਾਜ਼ੀ ਲਾ ਸਕਦਾ ਸੀ। ਤੁਸੀਂ ਗਜ਼ਬ ਦੇਖੋ ਕਿ ਦੁਸ਼ਮਣਾਂ ਨੂੰ ਚਪੇੜ ਮਾਰਨ ਲਈ, ਕਿਉਂਕਿ ਉਹ ਦੁਸ਼ਮਣ ਅਜਿਹਾ ਸੀ ਜਿਹੜਾ ਔਰਤ ਨੂੰ ਅੱਤ ਦੀ ਕਮਜ਼ੋਰ ਜਾਣਦਾ ਸੀ, ਪੈਰ ਦੀ ਜੁੱਤੀ ਮੰਨਦਾ ਸੀ, ਉਹਨੂੰ ਬੀਬੀ ਸ਼ਰਨ ਕੌਰ ਨੂੰ ਭੇਜਿਆ ਵੀ ਜਾ ਨਿਹੱਥੀ ਜਾ, ਉਸ ਨੂੰ ਇੱਕ ਤਰੀਕੇ ਚੈਲੰਜ ਦਿੱਤਾ ਵੀ ਤੁਸੀਂ ਕਹਿੰਦੇ ਹੋ ਵੀ ਇੱਥੇ ਕੋਈ ਫਟਕ ਨਹੀਂ ਸਕਦਾ, ਤੁਹਾਡੇ ਅਸੀਂ ਕੁੱਤੇ ਤੇ ਕਾਂ ਖਾਣਗੇ ਇਹਨਾਂ ਨੂੰ, ਆਹ ਤੁਹਾਨੂੰ ਦਿਖਾਉਂਦੇ ਆ ਜੀ ਕਿਵੇਂ ਸਾਡੀ ਇੱਕ ਔਰਤ ਜਿਸ ਦਾ ਪਤੀ ਉੱਥੇ ਸ਼ਹੀਦ ਹੋ ਚੁੱਕਿਆ, ਯਾਨੀ ਉਸ ਨੂੰ ਭੇਜਿਆ ਵੀ ਕਮਜ਼ੋਰ ਨਾ ਜਾਣੀ, ਇਹ ਪੰਜ ਪਾਣੀਆਂ ਦੀ ਸ਼ੀਹਣੀ ਹੈ, ਇਹਨੂੰ ਕਮਜ਼ੋਰ ਨਾ ਜਾਣੀ। ਸੋ ਉਹ ਇੱਕ ਚਪੇੜ ਵੱਜਣੀ ਬਿਲਕੁਲ ਐਗਜ਼ੈਕਟ। ਜੇ ਤੁਸੀਂ ਹੁਣ ਧਿਆਨ ਕਰੋਗੇ ਕਿ ਤੁਸੀਂ ਬਰੀਫਿੰਗ ਕਰਨ ਆਣੀਆਂ ਦੋ ਔਰਤਾਂ ਮਾਇਨੇ ਰੱਖਦੀਆਂ ਨੇ, ਬੜੀ ਤਗੜੀ ਚਪੇੜ ਸੀ ਇੱਕ ਤਾਂ। ਫਿਰ ਉੱਥੇ ਹੀ ਜਿਹੜੇ ਹਿਜਾਬ ਦੇ ਲਈ ਜਾਂ ਉਸ ਚੀਜ਼ ਲਈ ਕੁਝ ਹਿੱਸਾ ਉੱਥੇ ਉਸ ਮੁਲਕ ਵਿੱਚ ਬਿਲਕੁਲ ਕੱਟੜਤਾ ਦੇ ਨਾਲ ਕਿ ਔਰਤ ਬਾਹਰ ਨਹੀਂ ਨਿਕਲਣੀ ਚਾਹੀਦੀ, ਇਹਨੂੰ ਪੈਰ ਦੇ ਹੇਠਾਂ ਰੱਖਣਾ, ਇਹਨੂੰ ਲੁਕਾ ਕੇ ਰੱਖਣਾ, ਕਮਜ਼ੋਰ ਹੈ, ਉਹਨਾਂ ਲਈ ਇਹ ਸੁਨੇਹਾ ਬੜਾ ਜ਼ਬਰਦਸਤ ਸੀ। ਮੈਂ ਆਪੋ ਆਪਣੀ ਸੋਚ ਹੈ, ਪਰ ਮੈਂ ਸਮੁੱਚੇ ਪਾਕਿਸਤਾਨ 'ਚ ਵਸਦੇ ਲੋਕਾਂ ਦੇ ਖਿਲਾਫ ਨਹੀਂ ਹਾਂ। ਮੈਨੂੰ ਤੁਸੀਂ ਜੋ ਮਰਜ਼ੀ ਇਹਦੇ ਬਾਬਤ ਕਹਿ ਸਕੋਗੇ, ਪਰ ਮੈਨੂੰ ਪਤਾ ਕਿ ਉੱਥੇ ਵੀ ਸਾਡੇ ਵਰਗੇ, ਜੇ ਕਦੇ Punjab ਵਿੱਚ ਉੱਥੋਂ ਪਾਕਿਸਤਾਨੀ Punjab ਗਏ ਹੋ ਤੁਹਾਨੂੰ ਦਿਖੇਗਾ ਕਿ ਉਹਨਾਂ ਦੇ ਦਿਲਾਂ 'ਚ ਵੀ ਓਨੀ ਮੁਹੱਬਤ ਹੈ ਜਿੰਨੀ ਸਾਡੇ ਪਾਸਿਆਂ ਦੀ, ਕਿਉਂਕਿ ਉਹ ਸਾਡੇ ਹੀ ਇੱਕ ਹਿੱਸੇ ਟੁੱਟੇ ਹੋਏ ਦੇ ਨੇ। ਪਰ ਉਹਨਾਂ ਦੇ ਵਿੱਚ ਵੀ ਉਸੇ ਤਰੀਕੇ ਨੇ ਉਹ ਲੋਕ।
ਜਿਹੜੇ ਸਖਤ ਨਫ਼ਰਤ ਮੁਲਕ ਦੇ ਖਿਲਾਫ ਜੋ ਕਿ ਜੁੜੇ ਹੋਏ ਸਿਆਸਤਦਾਨਾਂ ਦੇ ਨਾਲ, ਉਸੇ ਤਰ੍ਹਾਂ ਜਿਵੇਂ ਇਸ ਪਾਸੇ ਦੇ ਵੀ, ਸੋ ਨਫ਼ਰਤੀ ਜੋ ਸੋਚ ਸੀ ਉਹਦੇ ਅਨੁਸਾਰ ਜਿਸ ਢੰਗ ਨਾਲ ਇਹ ਚਪੇੜ ਵੱਜੀ ਹੋਏਗੀ ਉਹਨਾਂ ਲੋਕਾਂ ਲਈ ਕਿ ਉਸੇ ਔਰਤ ਨੂੰ ਜਿਹਨੂੰ ਅਸੀਂ ਦੱਬਦੇ ਹਾਂ, ਪੈਰਾਂ ਹੇਠ ਰੱਖਦੇ ਹਾਂ, ਕਿ ਉਹਨਾਂ ਔਰਤਾਂ ਵੱਲੋਂ ਬਰੀਫਿੰਗ ਹੁੰਦੀ ਹੋਏ ਇੱਥੇ ਜਿੱਥੇ ਦੁਨੀਆ ਪੂਰੀ ਵੇਖਦੀ ਹੋਏ। ਤੇ ਫਿਰ ਤੁਸੀਂ ਜ਼ਿਕਰ ਕੀਤਾ ਸੰਦੂਰ, ਤੁਸੀਂ ਜ਼ਿਕਰ ਕੀਤਾ ਆਪਰੇਸ਼ਨ ਸੰਦੂਰ।
ਆਪਰੇਸ਼ਨ ਦਾ ਨਾਮ ਹੀ ਔਰਤ ਨਾਲ।
ਮੈਂ ਇਹਦੇ ਵਿੱਚ ਇੱਕ ਗੱਲ ਐਡ ਕਰਨਾ ਚਾਹੁੰਦੀ ਹਾਂ।
ਜੀ।
ਚਿੱਟੀ ਸਿੰਘਪੁਰਾ ਦੇ ਵਿੱਚ ਜਦੋਂ ਨਿਹੱਥਿਆਂ ਤੇ ਵਾਰ ਕੀਤਾ ਸੀ, ਉਹ ਸਿੱਖ ਸਨ, ਉਦੋਂ ਇਹ ਜ਼ੋਰ ਸ਼ੋਰ ਉੱਠਿਆ ਨਹੀਂ।
ਹੂੰ ਹੂੰ
ਉਦੋਂ ਉਹਨਾਂ ਦੀਆਂ ਜਿਹੜੀਆਂ ਪਤਨੀਆਂ ਸੀ, ਉਹਨਾਂ ਦੀਆਂ ਮਾਵਾਂ ਸੀ, ਉਹਨਾਂ ਦੀਆਂ ਬੇਟੀਆਂ ਸੀ, ਕਿ ਉਹ ਇਸ ਮੁਲਕ ਦੀਆਂ ਹਿੱਸਾ ਨਹੀਂ ਸੀ?
ਹੂੰ
ਅਸੀਂ ਧਰਮ ਦੇ ਆਧਾਰ ਤੇ ਜਦੋਂ ਪਾੜੇ ਜਾਂਦੇ ਹਾਂ, ਉਦੋਂ ਸਾਨੂੰ ਦਿਸ ਜਾਣਾ ਚਾਹੀਦਾ ਕਿ ਇਹ ਸਿਆਸਤ ਜੇ, ਇਸ ਤੋਂ ਵੱਧ ਕੁਝ ਨਹੀਂ। ਜ਼ੁਲਮ ਅੱਤ ਦਾ, ਮੈਂ ਬਿਲਕੁਲ ਮੰਨਦੀ ਹਾਂ ਕਿ ਜੋ ਪਹਿਲਗਾਮ ਵਿੱਚ ਹੋਇਆ, ਮੈਂ ਸਖਤ ਸਖਤ ਜਿੰਨਾ ਹੋ ਸਕਦਾ ਉਸ ਤੋਂ ਵੀ ਸਖਤ ਵਿਰੋਧ ਕਰਦੀ ਹਾਂ ਕਿ ਨਿਹੱਥਿਆਂ ਤੇ ਵਾਰ ਕਰਨਾ ਕਿਸੇ ਪਾਸਿਓਂ ਜਾਇਜ਼ ਨਹੀਂ, ਇਹ ਬੁਜ਼ਦਿਲੀ ਹੈ, ਬਿਲਕੁਲ ਸਿਰੇ ਦੀ ਬੁਜ਼ਦਿਲੀ।
ਹੂੰ ਜੀ ਜੀ ਬਿਲਕੁਲ।
ਕੋਈ ਹੋਵੇ ਉਹਦੇ ਵਿੱਚ, ਭਾਵੇਂ ਗੁਜਰਾਤ ਦੇ ਦੰਗੇ ਹੋਣ, ਉਹ ਵੀ ਔਰਤਾਂ ਕੀ ਉਹ ਵਿਧਵਾ ਨਹੀਂ ਹੋਈਆਂ?
ਹੂੰ
ਤਾਂ ਕੀ ਇੱਥੇ ਵੀ ਜਿਵੇਂ ਮੈਂ ਸਿੰਘਾਂ ਦੀ ਗੱਲ ਕੀਤੀ, 84 ਦੇ ਵਿੱਚ ਕੀ ਇਹ ਨਹੀਂ ਹੋਇਆ?
ਹੂੰ
ਤਾਂ 47 ਵਿੱਚ ਸਭ ਤੋਂ ਵੱਧ ਮਾਰ ਕਿਹਨੇ ਖਾਧੀ ਸੀ? ਇਹ Punjab ਹਮੇਸ਼ਾ ਤੋਂ ਇਸੇ ਤਰੀਕੇ ਵੰਡ ਦੇ ਵਿੱਚ ਤੋਂ ਲੈ ਕੇ ਹੁਣ ਤੱਕ ਵੀ ਸਭ ਤੋਂ ਵੱਧ ਮਾਰ ਫਿਰ ਉਸੇ ਹੀ ਪਾਸੇ, ਯਾਨੀ ਇਧਰੋਂ ਹੀ ਪੈਂਦੀ,
ਹੂੰ ਕਹਿਣ ਦਾ ਭਾਵ ਕਿ ਜਿਹੜੀ ਜੰਗ ਦਾ ਘੁੰਮ ਕੇ ਔਰਤ ਦਾ ਸੰਦੂਰ ਵਾਲਾ ਆਪਰੇਸ਼ਨ ਉਹ Punjab ਦੇ ਅੰਦਰ ਕੇਂਦਰ।
ਮੁੜ ਘਿੜ ਕੇ ਅਖੀਰ ਤਾਂ ਔਰਤ ਤੇ ਹੀ ਡਿੱਗਦਾ ਜੇ। ਜਿੰਨੀਆਂ ਜੰਗਾਂ ਹੋਈਆਂ ਤੁਸੀਂ ਦੇਖੋ, ਸਭ ਤੋਂ ਵੱਧ ਬਲਾਤਕਾਰ ਔਰਤਾਂ ਦੇ ਹੁੰਦੇ ਨੇ, ਯਾਨੀ ਸ਼ਿਕਾਰ ਵੀ ਔਰਤਾਂ ਹੀ ਬਣਾਈਆਂ ਜਾਂਦੀਆਂ।
ਹੂੰ
ਸੋ ਇਸੇ ਲਈ ਜਿਹੜੀ ਹੁਣ ਤਬਦੀਲੀ ਦਿਸਣ ਲੱਗੀ, ਪਹਿਲਾਂ ਰੱਖਿਆ ਜਾਂਦਾ ਸੀ ਸਿਰਫ ਇੱਕ ਸੋਚਣ ਸਮਝਣ ਵਾਲੇ ਪਾਸੇ ਕਿ ਕਿਵੇਂ ਜੰਗ ਨੂੰ ਇੱਕ ਚੇਂਜ ਦੇਣੀ ਹੈ, ਡਾਇਵਰਸ਼ਨ ਦੇਣੀ ਹੈ। ਹੁਣ ਔਰਤ ਆਪ ਵਿੱਚ ਨਿੱਤਰੀ ਹੋਈ ਹੈ ਕਿ ਮੈਂ ਜੰਗ ਦਾ ਹਿੱਸਾ ਬਣਨਾ, ਮੈਂ ਕਮਜ਼ੋਰ ਨਹੀਂ ਹਾਂ।
ਹੂੰ
ਪਰ ਸ਼ਾਇਦ ਕਿਸੇ ਨੂੰ ਲੱਗਦਾ ਹੋਏ ਅੱਜ ਤੋਂ ਹੈ, ਤਾਂ ਫਿਰ ਜੈਤੋ ਕੇ ਮਾਂ ਜੇ ਦਾ ਮੋਰਚਾ ਜੇ ਚੇਤੇ ਹੋਵੇ ਤਾਂ ਉਦੋਂ 6 ਮਹੀਨਿਆਂ ਦੇ ਬਾਲ ਨੂੰ ਲੈ ਕੇ ਵੀ ਔਰਤਾਂ ਨਿਕਲੀਆਂ ਸਨ, ਗੋਲੀਆਂ ਖਾਧੀਆਂ ਛਾਤੀ ਤੇ।
ਹੂੰ ਜੀ
ਯਾਨੀ ਔਰਤਾਂ ਦੀ ਬਹਾਦਰੀ ਤੇ ਕਿੰਤੂ ਪਰੰਤੂ ਨਹੀਂ ਹੋ ਸਕਦਾ। ਗੁਰੂ ਗੋਬਿੰਦ ਸਿੰਘ ਜੀ ਨੇ ਨਾਬਾਲਗ ਧੀਆਂ ਖੜੀਆਂ ਕਰ ਦਿੱਤੀਆਂ ਸੀ ਨੇਜ਼ਿਆਂ ਨਾਲ ਤਿਆਰ ਕਿ ਤੁਸੀਂ ਪਹਾੜੀ ਰਾਜਿਆਂ ਵਿਰੁੱਧ ਜੰਗਾਂ ਜਿੱਤੋ। ਸੋ ਇਹ ਚੀਜ਼ਾਂ ਦਾ ਮਤਲਬ ਹੈ ਔਰਤ ਵਿੱਚ ਤਾਕਤ ਹੈ, ਪਰ ਜਦੋਂ ਕੋਈ ਔਰਤ ਨੂੰ ਕਮਜ਼ੋਰ ਮੰਨਦਾ, ਉਹਦੇ ਉੱਤੇ ਅਜਿਹਾ ਸ਼ਬਦ ਮੇਰਾ ਖਿਆਲ ਹੈ ਬੜਾ ਸਹੀ ਢੁਕਦਾ ਕਿ ਜਿਸ ਨੂੰ ਵੀ ਤੁਸੀਂ ਮਾਰਿਆ ਇਹ ਕਹਿ ਕੇ ਵੀ ਆ ਲਓ ਜੀ ਸੁਨੇਹਾ ਦਿਓ, ਤੇ ਉਹ ਔਰਤ ਦਾ ਸੁਨੇਹਾ ਵਾਪਸ ਸੰਧੂਰ ਦੇ ਰਾਹੀਂ।
ਹੂੰ ਓਕੇ।
ਮੈਂ ਵਾਕਈ ਸਲੂਟ ਕਰਦੀ ਹਾਂ, ਮੈਂ ਸਿਜਦਾ ਕਰਦੀ ਹਾਂ ਸਾਡੇ ਆਰਮੀ ਨੂੰ, ਸਾਡੀ ਨੇਵੀ ਨੂੰ, ਸਾਡੇ ਏਅਰ ਫੋਰਸ ਨੂੰ। ਗਜ਼ਬ ਗਜ਼ਬ ਹੀ ਕੀਤਾ ਉਹਨਾਂ ਨੇ, ਸਿਰ ਧੜ ਦੀ ਬਾਜ਼ੀ ਲਾਈ ਹੈ। ਉਹਨਾਂ ਦੀਆਂ ਵੀ ਮਾਵਾਂ ਹੋਣਗੀਆਂ ਹੱਲਾਸ਼ੇਰੀ ਦੇਣ ਵਾਲੀਆਂ, ਉਹਨਾਂ ਦੀਆਂ ਵੀ ਪਤਨੀਆਂ ਹੋਣਗੀਆਂ ਜਿਨ੍ਹਾਂ ਦੇ ਦਿਲ ਤੇ ਪੱਥਰ ਰੱਖਿਆ ਹੋਣਾ ਵੀ ਚਲੋ ਮੁਲਕ ਦੇ ਵਾਸਤੇ। ਸੋ ਔਰਤ ਦੀ ਅਹਿਮ ਭੂਮਿਕਾ ਕਦੇ ਵੀ ਅਸੀਂ ਘਟਾ ਕੇ ਨਹੀਂ ਵੇਖ ਸਕਦੇ।
ਹੂੰ ਡਾਕਟਰ ਮੈਮ, ਜਦੋਂ ਇਹ ਜੰਗ ਚੱਲ ਰਿਹਾ ਸੀ, ਬੜਾ ਖੌਫਜ਼ਦਾ ਮਾਹੌਲ ਸੀਗਾ। ਚਲੋ ਜੰਗ ਦੇ ਵਿੱਚ ਮਰਦ ਕੀ ਔਰਤਾਂ, ਇੱਕ ਖੌਫ ਬਣ ਹੀ ਜਾਂਦਾ ਹੈ। ਆਪਾਂ ਜ਼ਿਕਰ ਕੀਤਾ ਪਹਿਲਾਂ ਔਰਤ ਦੇ ਪੱਖ ਦਾ, ਕਿਉਂਕਿ ਆਪਰੇਸ਼ਨ ਦਾ ਨਾਂ ਹੀ ਸੰਦੂਰ, ਜਿਹਦਾ ਜ਼ਿਕਰ ਆਮ ਤੌਰ 'ਤੇ ਇੱਕ ਸੁਹਾਗ ਵਜੋਂ ਔਰਤ ਨਾਲ ਹੀ ਜੁੜਿਆ। ਤੇ ਪੁਰਾਣੇ ਸਮੇਂ ਜੰਗਾਂ ਯੁੱਧਾਂ ਵੀ ਰਾਜਿਆਂ ਵੇਲੇ ਵੀ ਔਰਤ ਦੇ ਨਾਂ ਹੇਠ, ਔਰਤ ਦੇ ਜ਼ਿਕਰ ਹੇਠ ਹੁੰਦੀਆਂ ਰਹੀਆਂ। ਬਹੁਤ ਸਾਰੀਆਂ ਇਤਿਹਾਸਕ ਪੱਖ ਨੇ। ਹੁਣ ਵਾਲੀ ਚਰਚਾ ਵੀ ਇਦਾਂ ਦੀ ਰਹੀ ਕਿ ਜਿਵੇਂ ਪਿੱਛੇ ਔਰਤਾਂ ਹੀ ਸੀਗਾ ਜਿਨ੍ਹਾਂ ਦਾ ਉਹ ਸੰਦੂਰ ਖੁੱਸਿਆ ਤੇ ਉਹਦਾ ਇੱਕ ਬਦਲਾ।
ਪਰ ਉਹਦੇ ਵਿੱਚ ਵੀ ਸ਼ਾਇਦ ਇੱਕ ਚੀਜ਼ ਮੈਂ ਤੁਹਾਨੂੰ ਸਾਂਝੀ ਕਰ ਦਿਆਂ ਵੀ ਉਦੋਂ ਇਹ ਕਹਿਣਾ, ਚਲੋ ਆਪਣੇ ਆਪਣੇ ਸਮੇਂ ਦੀਆਂ ਰੀਤ ਰਿਵਾਜ ਨੇ ਵੀ ਉਹਨਾਂ ਨੇ ਬਚਾਉਣਾ ਹੁੰਦਾ ਸੀ ਕਿ ਸਾਡੀਆਂ ਔਰਤਾਂ ਤੇ ਜਿਹੜਾ ਵੀ ਇੱਥੇ ਆ ਕੇ ਰਾਜ ਦੱਬੇਗਾ ਜਾਂ ਇਹਨੂੰ ਸਾਨੂੰ ਹਰਾਉਣ ਤੋਂ ਬਾਅਦ ਸਾਡੀਆਂ ਔਰਤਾਂ ਨੂੰ ਖਰਾਬ ਨਾ ਕਰੇ, ਤਾਂ ਉਹਨਾਂ ਨੂੰ ਕਹਿ ਦਿੰਦੇ ਹੁੰਦੇ ਸੀ ਅੱਗ ਵਿੱਚ ਛਾਲਾਂ ਮਾਰ ਦਿਓ।
ਜੀ। ਹੂੰ
ਪਰ ਮੈਨੂੰ ਲੱਗਦਾ ਕਿ ਜੇ ਉਸ ਸਮੇਂ ਵੀ ਔਰਤ ਦੀ ਬਹਾਦਰੀ ਪਛਾਣੀ ਹੁੰਦੀ ਵੀ ਜੰਗਾਂ ਵਿੱਚ ਜੂਝ ਕੇ ਮਰੋ, ਕਿਉਂ ਇਸ ਤਰ੍ਹਾਂ ਆਪਣੀ ਜਾਨ ਦੇਣੀ ਹੈ, 50 ਨੂੰ ਮਾਰ ਕੇ ਮਰੋ, ਬਹੁਤ ਵਧੀਆ, ਉਹ ਜ਼ਿਆਦਾ ਬਿਹਤਰ ਹੋਣਾ ਸੀ।
ਹੂੰ ਜੀ ਜੀ। ਹੂੰ ਹੂੰ ਬਿਲਕੁਲ।
ਉਹ ਬਈ ਵੱਧੋ ਵੱਧ ਲੱਗੇ ਵੀ ਕਬਜ਼ੇ ਵਿੱਚ ਆ ਚੱਲੇ ਆ ਤਾਂ ਸਾਇਨਾਈਡ ਦਾ ਖਾ ਜਾਂਦੇ ਆ, ਬਥੇਰੀਆਂ ਚੀਜ਼ਾਂ ਉਦੋਂ ਵੀ ਹੁੰਦੀਆਂ ਸੀ ਉਹ ਖਾ ਕੇ, ਪਰ ਐਟਲੀਸਟ 10 ਨੂੰ ਮਾਰ ਕੇ ਤਾਂ ਮਰੋ। ਸੋ ਇਹ ਚੀਜ਼ ਜ਼ਿਆਦਾ ਬਿਹਤਰ।
ਹੂੰ ਹੂੰ ਸਤੀ ਦੀ ਰਸਮ ਰਹੀ ਹੈ ਕਿਸੇ ਸਮੇਂ।
ਬਿਲਕੁਲ। ਸੋ ਉਹ ਹਮੇਸ਼ਾ ਯਾਨੀ ਸ਼ਿਕਾਰ ਤਾਂ ਹਮੇਸ਼ਾ ਔਰਤ ਹੀ ਰਹਿੰਦੀ ਰਹੀ।
ਹੂੰ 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 ਖੈਰ, ਉਹ ਤਾਂ ਗੁਰੂ ਕਾਲ ਵੇਲੇ ਇਹ ਸਤੀ ਦੇ ਖਿਲਾਫ Punjab ਦੇ ਵਿੱਚ ਹੀ ਆਵਾਜ਼ ਉੱਠੀ, ਜਿਹੜੀ ਅੱਜ ਦੁਨੀਆ ਦੇ ਵਿੱਚ ਹੈ, ਪ੍ਰਚਲਿਤ ਹੈ। ਸਿਹਰਾ ਵੀ ਜਾਂਦਾ ਹੈ Punjab ਨੂੰ, ਉਹ ਵੀ ਸਿਹਰਾ Punjab ਨੂੰ ਹੀ ਜਾਂਦਾ ਸਤੀ ਦੇ ਖਿਲਾਫ। ਖੈਰ, ਆਪਾਂ ਜ਼ਿਕਰ ਕਰ ਰਹੇ ਸੀ ਔਰਤਾਂ ਦੇ ਇਰਦ ਗਿਰਦ ਦੇ ਜੰਗ, ਤੇ ਇਸ ਜੰਗ ਦਾ ਜਿਹੜਾ ਕਹਿ ਸਕੀਏ ਇੱਕ ਕੋਣ, ਉਹ ਬਹੁਤ ਦੂਰ ਪਹੁੰਚਿਆ। ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਦੇਸ਼ Bharat ਤੇ ਦੁਨੀਆ ਦੀ ਇੱਕ ਵੱਡੀ ਤਾਕਤ ਹੈ ਅਮਰੀਕਾ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਇਸ ਜੰਗ ਨੂੰ ਫਿਰ ਖਤਮ ਕਰਦੇ ਆ। ਇਹਨੂੰ ਕਿਵੇਂ ਦੇਖਦੇ ਹੋ? Bharat ਦੇ ਵਿੱਚ ਵੱਡੇ ਪੱਧਰ ਤੇ ਕਈ ਪੱਖਾਂ ਨੂੰ ਲੈ ਕੇ ਚਰਚਾ ਹੈ।
ਦੇਖੋ, ਕੁਝ ਪਾਸਿਓਂ ਮੈਨੂੰ ਲੱਗਦਾ ਕਿ ਸਾਨੂੰ ਆਪਣੇ ਮੁਲਕ ਤੇ ਫਖਰ ਹੋਣਾ ਚਾਹੀਦਾ। ਇਸ ਕਾਰਨ ਮੈਂ ਕਿਸੇ ਪਾਰਟੀ ਦੇ ਵਿੱਚ ਨਹੀਂ ਜਾ ਰਹੀ, ਕਿਸੇ ਵੀ ਪਾਰਟੀ ਦੇ, ਪਰ ਜਦੋਂ ਅਸੀਂ ਉਜੜੇ ਸਾਂ, ਵੱਖ ਹੋਏ ਸਾਂ, ਸਾਡਾ ਇੱਕ ਵੇਲੇ ਤਾਂ ਹਾਲ ਇਹ ਸੀ ਵੀ ਕੱਖ ਜੋਗੇ ਵੀ ਨਹੀਂ ਸਾਰੇ, ਸਭ ਪਾਸੇ ਉਜੜਿਆ ਪਿਆ, ਤੋਂ ਲੈ ਕੇ ਅੱਜ ਇੱਕ ਤਾਕਤ ਵਾਂਗ ਉੱਭਰਨਾ ਕਿ ਸਾਰੀ ਦੁਨੀਆ ਇਹ ਵੇਖਦੀ ਹੋਵੇ ਕਿ ਇੱਥੇ ਸਾਡਾ ਵਪਾਰ ਵਧੀਆ ਚੱਲ ਸਕਦਾ, ਇੱਥੇ ਖਰੀਦੋ ਫਰੋਖਤ ਚੰਗੀ ਹੋ ਸਕਦੀ ਹੈ, ਤੇ ਇੱਥੋਂ ਹੀ ਸਾਡੇ ਮੁਲਕ ਚੋਂ ਦੂਜੇ ਮੁਲਕਾਂ ਵਿੱਚ ਜਾ ਕੇ ਕਿਸ ਢੰਗ ਨਾਲ ਉਹਨਾਂ ਨੇ ਆਪਣੀ ਪਛਾਣ ਬਣਾਈ ਹੈ, ਉਹ ਜਿਸ ਢੰਗ ਨਾਲ ਆਪਣੀ ਮਿਹਨਤ ਨਾਲ ਉਹਨਾਂ ਮੁਲਕਾਂ, ਹੋਰ ਮੁਲਕਾਂ ਵਿੱਚ ਉੱਚੀਆਂ ਥਾਵਾਂ ਤੇ ਪਹੁੰਚੇ ਨੇ, ਉਹਦਾ ਮਤਲਬ ਹੈ Bharat ਨੂੰ ਕੋਈ ਇੰਨਾ ਵੀ ਸੌਖਿਆਂ ਨਜ਼ਰਅੰਦਾਜ਼ ਕੀਤਾ ਨਹੀਂ ਜਾ ਸਕਦਾ।
ਹੂੰ ਜੀ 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 ਜੀ।
ਆਪਾਂ ਸਾਰੇ ਦਾ ਸਾਰਾ ਸਿਹਰਾ ਜੇ ਚਾਹੁੰਦੇ ਹੋ ਕਿ ਟਰੰਪ ਜੀ ਨੂੰ ਦੇ ਦਿੱਤਾ ਜਾਏ, ਤਾਂ ਜੋ ਖਬਰਾਂ ਨਿਕਲ ਕੇ ਆ ਰਹੀਆਂ ਨੇ, ਡਰ ਕੀ ਸੀ? ਆਖਰ ਕੋਈ ਕਿਸੇ ਨੂੰ ਕਿਉਂ ਝਾਕਦਾ? ਤੁਹਾਨੂੰ ਲੱਗੇ ਕਿ ਕੋਈ ਗਲੀ ਚੋਂ ਕੋਈ ਰਿਕਸ਼ੇ ਵਾਲਾ ਲੰਘ ਗਿਆ, ਕੋਈ ਥਰੀ ਵੀਲਰ ਵਾਲਾ ਲੰਘ ਗਿਆ, ਕੋਈ ਸਬਜ਼ੀ ਵਾਲਾ ਲੰਘ ਗਿਆ, ਤੁਹਾਨੂੰ ਫਰਕ ਨਹੀਂ ਪੈਂਦਾ।
ਹੂੰ ਹੂੰ
ਫਰਕ ਕਦੋਂ ਪੈਂਦਾ? ਜਦੋਂ ਤੁਹਾਨੂੰ ਲੱਗੇ ਵੀ ਇਹ ਮੇਰੇ ਤੇ ਨਾਲ ਕੋਈ ਇੰਟਰਫੇਰੈਂਸ ਹੋ ਸਕਦੀ ਹੈ। ਸੋ ਕਿਸੇ ਵੀ ਬਾਹਰਲੇ ਨੂੰ ਆਖਰ ਕੀ ਲੋੜ ਪਈ?
ਹੂੰ ਜੀ ਹੂੰ
ਜੋ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਇਹਨਾਂ ਨੂੰ ਡਰ ਸੀ ਜੇ ਪਰਮਾਣੂ ਜੰਗ ਹੋ ਗਈ ਤਾਂ ਸਾਡਾ ਕੀ ਹੋਏਗਾ।
ਹੂੰ ਅੱਛਾ।
ਦੂਜਾ ਅਹਿਮ ਜੋ ਨੁਕਤਾ ਨਿਕਲ ਕੇ ਆ ਰਿਹਾ, ਜੋ ਖਬਰਾਂ ਰਾਹੀਂ, ਮੈਨੂੰ ਨਹੀਂ ਜੇ ਪਤਾ ਕਿ ਇਹਦੇ 'ਚ ਕੀ ਸੱਚ ਕੀ ਝੂਠ, ਪਰ ਜੋ ਚੀਜ਼ ਵਿੱਚ ਨਿੱਤਰ ਕੇ ਆ ਰਹੀ ਹੈ ਕਿ ਉਹਨਾਂ ਨੂੰ ਡਰ ਸੀ ਅਮਰੀਕਾ ਨੂੰ ਕਿ ਜੇ ਚੀਨ ਕਿਤੇ ਹਾਵੀ ਹੋ ਗਿਆ ਇਸ ਜੰਗ ਵਿੱਚ, ਉਹਨੇ ਕੁਝ ਖੱਟ ਲਿਆ, ਤਾਂ ਫਿਰ ਇਹ ਨਾ ਹੋਏ ਕਿ ਬੱਲੇ ਬੱਲੇ ਉਹਦੀ ਹੋ ਜੇ ਤੇ ਸਾਡੀ ਪਾਵਰ, ਸੁਪਰ ਪਾਵਰ ਕਿਤੇ ਹੇਠਾਂ ਨੂੰ ਨਾ ਤੁਰ ਜਾਵੇ।
ਹੂੰ ਹੂੰ ਹੂੰ
ਸੋ ਇਹ ਜੋ ਉੱਭਰ ਕੇ ਆ ਰਹੀਆਂ ਨੇ ਗੱਲਾਂ ਕਿ ਇਹ ਵਿਚਲੀਆਂ ਗੱਲਾਂ ਸੀ ਜਿਸ ਪਿੱਛੇ ਇਹਨੂੰ ਤੁਰੰਤ ਰੋਕਣ ਦੀ ਉਹਨਾਂ ਨੂੰ।
ਕਹਿਣ ਦਾ ਭਾਵ ਕਿ ਇੱਕ ਤਾਂ ਖਤਰਾ ਸੀਗਾ ਪਰਮਾਣੂ ਦਾ, ਕਿਉਂਕਿ ਪਰਮਾਣੂ ਸਮਰੱਥ ਦੇਸ਼ ਹੈ, ਸਭ ਤੋਂ Bharat ਤੋਂ ਵੱਧ ਨੇ ਗਏ ਪਰਮਾਣੂ ਪਾਕਿਸਤਾਨ ਦੇ ਕੋਲ, ਤੇ ਦੂਜਾ ਖਤਰਾ ਸੀ ਚਾਈਨਾ ਕਿਤੇ ਉਹ ਲਾਣੇਦਾਰੀ ਦੇ ਵਿੱਚ ਨਾ।
ਬਿਲਕੁਲ, ਕਿਉਂਕਿ ਦਿਖ ਰਿਹਾ ਸੀ ਕਿ ਤੁਰਕੀ, ਬਿਲਕੁਲ ਜੀ, ਤੁਰਕੀ ਜਿਵੇਂ ਦਿਖ ਹੀ ਰਿਹਾ ਸੀ ਸਿੱਧੇ ਤੌਰ ਤੇ ਵਿੱਚ ਇਨਵੋਲਵਡ ਸੀ।
ਇਹ ਫਿਰ ਸਰਪੰਚੀ ਦਾ ਸਿਹਰਾ ਜਿਹੜਾ ਉਹ ਡੋਨਾਲਡ ਟਰੰਪ ਨੇ ਆਪਣੇ ਸਿਰ ਲਿਆ। ਹੂੰ ਹਾਂ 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 ਬਿਲਕੁਲ।
ਤੇ ਜਿੱਥੇ ਕਿ ਮੈਨੂੰ ਲੱਗਦਾ ਕਿ ਭਾਰਤੀਆਂ ਨੂੰ ਥੋੜੀ ਜਿਹੀ ਸਮਝ ਆਣੀ ਚਾਹੀਦੀ ਹੈ ਵੀ ਅਸੀਂ ਖਰਬਾਂ ਦਾ ਕਾਰੋਬਾਰ ਤੁਰਕੀ 'ਚ ਜਾ ਕੇ ਦੇ ਰਹੇ ਹਾਂ, ਜੋ ਕਿ ਸਪੋਰਟ ਕਰਨ ਆਇਆ ਇੱਕ ਅਜਿਹੇ ਫੈਕਟ ਨੂੰ।
ਹੂੰ
ਦੇਖੋ, ਤੁਸੀਂ ਧਿਆਨ ਕਰੋ ਕਿ ਉਹ ਵਿਚਲਾ ਸਾਰੇ ਦਾ ਸਾਰਾ ਪਾਕਿਸਤਾਨ ਵਿਰੁੱਧ ਨਹੀਂ ਹੈ। ਉਹਨਾਂ ਦੇ ਲੋਕ ਤੁਸੀਂ ਵਿੱਚੋਂ ਵੀ ਦੇਖੋਗੇ ਕਿ ਬੜੀ ਬੁਲੰਦੀ ਨਾਲ ਬਾਹਰ ਸੜਕਾਂ ਤੇ ਵੀ ਨਿਕਲੇ ਨੇ ਵੀ ਇਹ ਜੰਗ ਨਹੀਂ ਚਾਹੀਦੀ। ਉਹਨਾਂ ਦੇ ਟੀਵੀ ਪ੍ਰੋਗਰਾਮ ਸਭ ਕੁਝ ਦਾ ਮਤਲਬ ਹੈ ਉਹ ਅਮਨ ਪਸੰਦ ਬਹੁਤ ਨੇ, ਪਰ ਇਹਦਾ ਮਤਲਬ ਹੈ ਸਪੋਰਟ ਉਹਨਾਂ ਅਮਨ ਪਸੰਦ ਵਾਲਿਆਂ ਲਈ ਨਹੀਂ ਸੀ।
ਨਹੀਂ ਖੈਰ ਉਹ ਅਮਨ ਪਸੰਦ ਤਾਂ ਦੇਸ਼ ਹਰ ਹਰ ਕੰਟਰੀ ਦੇ ਵਿੱਚ ਹੁੰਦੇ ਆ।
ਇਹ ਸਪੋਰਟ ਆਈ ਉਹਨਾਂ ਲਈ ਜਿਹੜੇ ਇੱਕ ਤਰੀਕੇ ਤੁਸੀਂ ਜਿਨ੍ਹਾਂ ਨੂੰ ਐਕਸਟ੍ਰੀਮਿਸਟ ਕਹਿ ਲਓ, ਜਿਨ੍ਹਾਂ ਨੂੰ ਅੱਤਵਾਦੀ ਕਹਿ ਸਕਦੇ ਹੋ, ਯਾਨੀ ਉਹ ਤਬਕੇ ਲਈ ਗਈ ਜਿਹਨੂੰ ਅਸੀਂ ਸਾਰੀ ਦੁਨੀਆ ਵਿੱਚ ਨਿਖੇਧੀ ਹੋ ਰਹੀ ਹੈ ਕਿ ਇਸ ਤਰ੍ਹਾਂ ਦੀ ਜੋ ਸਰੇਆਮ ਕਿਲਿੰਗ ਹੋਈ ਉਹ ਬਿਲਕੁਲ ਕਿਸੇ ਹਾਲ 'ਚ ਬਰਦਾਸ਼ਤ ਨਹੀਂ ਹੋ ਸਕਦੀ।
ਹੂੰ
ਪਰ ਮੇਰਾ ਮਕਸਦ ਹੈ ਕਿ ਇਹਨੂੰ ਤਾਂ ਅਸੀਂ ਪੂਰਨ ਰੂਪ ਵਿੱਚ ਅਸੀਂ ਇਹਦਾ ਵਿਰੋਧ ਕਰਦੇ ਹਾਂ, ਦੁਨੀਆ ਭਰ 'ਚੋਂ ਇਹਦਾ ਵਿਰੋਧ ਹੋਇਆ। ਮੈਂ ਸਿਰਫ ਚੇਤੇ ਕਰਾਉਣਾ ਚਾਹੁੰਦੀ ਹਾਂ, ਅਸੀਂ ਚਿੱਟੀ ਸਿੰਘਪੁਰਾ ਕਿਉਂ ਭੁਲਾਇਆ?
ਹੂੰ ਜੀ।
ਯਾਨੀ ਜਦੋਂ ਇਹੋ ਜਿਹੇ ਮੈਸੈਕਰ ਹੁੰਦੇ ਨੇ ਤਾਂ ਕਿਸੇ ਤੇ ਵੀ ਹੋਇਆ ਹੋਏ, ਧਰਮ ਕੋਈ ਹੋਵੇ, ਤੁਸੀਂ ਇਨਸਾਨੀਅਤ ਦਾ ਧਰਮ ਪਹਿਲਾਂ ਰੱਖੋ ਕਿ ਇਸ ਤੇ ਹੋਇਆ, ਇਸ ਤੇ ਹੋਇਆ, ਗੁਜਰਾਤ ਵਿੱਚ ਹੋਏ, ਤੁਸੀਂ ਕਿਵੇਂ ਜਸਟੀਫਾਈ ਕਰ ਸਕਦੇ ਹੋ?
ਕਿਉਂ, ਮਤਲਬ ਕਿਉਂ ਕਿਉਂ? ਹੂੰ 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 ਜੀ
ਕੋਈ ਹੋ ABC, ਮੈਂ ਕਹਿੰਦੀ ਹਾਂ ਧਰਮ ਜਾਤ ਪਾਤ ਪਾਸੇ ਰੱਖ ਕੇ ਕਿਸੇ ਦੇ ਉੱਤੇ ਵੀ ਇਸ ਤਰ੍ਹਾਂ ਨਿਹੱਥੇ ਤੇ ਵਾਰ ਕਿਸੇ ਹਾਲਤ ਵਿੱਚ ਬਰਦਾਸ਼ਤ ਨਹੀਂ ਹੋ ਸਕਦਾ।
ਜੀ ਬਿਲਕੁਲ।
ਸਾਰਿਆਂ ਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ।
ਹੂੰ
84 ਲਈ ਅਜੇ ਤੱਕ ਅਸੀਂ ਗੋਡੇ ਰਗੜਦੇ ਪਏ ਹਾਂ। ਕਿਉਂ ਕਿਉਂ ਅਜੇ ਤੱਕ ਨਿਆਂ ਨਹੀਂ ਮਿਲ ਰਿਹਾ?
ਹੂੰ ਜੀ ਹੂੰ ਹੂੰ
ਤੇ ਹੁਣ ਅਸੀਂ ਜੇ ਪੂਰਾ ਮੁਲਕ ਖੜਾ ਹੋ ਗਿਆ, ਪੂਰੀ ਦੁਨੀਆ ਹਿੱਲੀ, ਬਿਲਕੁਲ Bharat ਦੇ ਕਿਸੇ ਕੋਨੇ ਵਿੱਚ ਕਿਸੇ ਨਿਹੱਥੇ ਤੇ ਕਦੇ ਵੀ ਇਹ ਹੋਇਆ ਹੋਵੇ, ਇਸ ਤੇ ਇੰਜ ਹੀ ਆਵਾਜ਼ ਉੱਠਣੀ ਚਾਹੀਦੀ।
ਹੂੰ ਹੂੰ ਫਿਰ ਕੀ Bharat ਅੱਗੇ ਤੋਂ ਇਸ ਜੰਗ ਨੂੰ ਲੈ ਕੇ ਕੀ ਲੱਗਦਾ ਹੈ ਕਿ ਵਾਕਈ ਪਾਕਿਸਤਾਨ ਨੇ ਸਬਕ ਸਿੱਖ ਲਿਆ ਇਹ ਸਾਰੇ ਮਿਸ਼ਨ ਦੇ ਵਿੱਚ? ਆਪਾਂ ਮੰਨਦੇ ਹਾਂ, ਇਹ ਚਰਚਾ ਹੈ?
ਮੈਂ ਤਾਂ ਮੰਨਦੀ ਨਹੀਂ, ਜਿੰਨਾ ਕੁ ਅਸੀਂ ਪਿਛੋਕੜ ਦੇਖਿਆ ਤਾਂ ਇਹ ਤਾਂ ਵਾਪਸ ਰਿਟੈਲੀਏਟ ਕਰਦੇ ਨੇ, ਕਿਉਂਕਿ ਮੈਂ ਫਿਰ ਕਹਿ ਰਹੀ ਹਾਂ ਉਹ ਫੈਕਟਰ ਹੀ ਵੱਖਰਾ ਹੈ ਜਿਨ੍ਹਾਂ ਨੇ ਸਿਰਫ ਹੀ ਅੱਤਵਾਦ ਫੈਲਾਉਣਾ।
ਅੱਛਾ ਜੀ, ਮਤਲਬ ਜੀ। ਹੂੰ ਹੂੰ ਕਿ 62 ਦੀ ਲੜਾਈ, 65 ਦੀ, 71 ਦੀ,
ਉਹਨਾਂ ਤੋਂ ਤੁਸੀਂ ਇਹੋ ਜਿਹੀ ਚੀਜ਼ ਸੋਚਣੀ ਮੂਰਖਤਾ ਹੋਏਗੀ ਵੀ ਉਹ ਦੁਬਾਰਾ ਅਟੈਕ ਨਹੀਂ ਕਰਨਗੇ ਜਾਂ ਉਹ ਦੁਬਾਰਾ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਗੇ।
ਉਸ ਤੋਂ ਪਹਿਲਾਂ। ਓਕੇ।
ਇਹ ਤਾਂ ਫਿਰ ਤਾਂ ਉਹਨਾਂ ਦੀ ਐਗਜ਼ਿਸਟੈਂਸ ਹੀ ਕੋਈ ਨਾ ਹੋਈ, ਕਿਉਂਕਿ ਜਿਸ ਨੇ ਅੱਤਵਾਦ ਫੈਲਾਉਣਾ ਉਹਦੀ ਐਗਜ਼ਿਸਟੈਂਸ ਹੀ ਉਸੇ ਵਿੱਚੋਂ ਹੈ ਕਿ ਮੈਂ ਨਿਊਸੈਂਸ ਕ੍ਰੀਏਟ ਕਰਦਾ ਰਵਾਂ।
ਹੂੰ ਨਹੀਂ, ਪਿੱਛੇ ਹੁਣ ਤਾਂ ਪਿੱਛੇ ਟਰੰਪ ਖੜ ਗਿਆ ਨਾ, ਉਹ ਹੁਣ ਵਿਚੋਲਾ ਹੈ, ਸਾਲਸੀ ਪਈ ਹੈ ਕਿਸਮ ਦੀ, ਬੜੀ ਵੱਡੀ ਸਾਲਸੀ ਆਪਾਂ ਕਹਿ ਸਕਦੇ ਹਾਂ, ਕੌਮਾਂਤਰੀ ਲਿਹਾਜ਼ ਦੀ ਹੈ।
ਹਾਂਜੀ, ਪਰ ਮੈਂ ਤੁਹਾਨੂੰ ਇਹ ਦੱਸ ਰਹੀ ਹਾਂ, ਕੋਈ ਮੁਲਕ ਕੋਈ ਧਰਮ ਉਹਨਾਂ ਦਾ ਹੁੰਦਾ ਨਹੀਂ, ਜਿਨ੍ਹਾਂ ਨੇ ਆਤੰਕ ਫੈਲਾਉਣਾ ਹੁੰਦਾ ਉਹਨਾਂ ਲਈ ਕੋਈ ਚੀਜ਼ ਮਾਇਨੇ ਨਹੀਂ ਰੱਖਦੀ।
ਹੂੰ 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 ਜੀ।
ਉਹ ਤਾਂ ਸਿਰਫ ਉਹਨਾਂ ਦਾ ਮਕਸਦ ਹੀ ਇਹ ਹੁੰਦਾ ਕਿ ਅਸੀਂ ਹਿਊਮਨ ਬੰਬਸ ਹਾਂ, ਅਸੀਂ ਤਾਂ ਮਾਰਨਾ ਹੀ ਮਾਰਨਾ, ਕਿਉਂਕਿ ਉਹ ਸੋਚਣ ਸਮਝਣ ਦੀ ਸ਼ਕਤੀ ਤੇ ਪਰਦਾ ਡਿੱਗਿਆ ਹੁੰਦਾ। ਉਹਨਾਂ ਨੂੰ ਇਹੋ ਜਿਹੀਆਂ ਸੁਪਰ ਪਾਵਰਸ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨਾਂ ਨੇ ਕਰਨਾ ਹੀ ਕਰਨਾ। ਉਹਨਾਂ ਨੂੰ ਤੁਸੀਂ ਇਹ ਅੱਜ ਸੋਚ ਕੇ ਬਹਿ ਜਾਓਗੇ ਕਿ ਦੁਬਾਰਾ ਨਹੀਂ ਹੋਏਗਾ ਤਾਂ ਬੇਵਕੂਫੀ ਹੋਏਗੀ, ਅੱਤ ਦੀ ਬੇਵਕੂਫੀ, ਇਹ ਦੁਬਾਰਾ ਫਿਰ ਹੋਏਗਾ।
ਖੈਰ ਮੈਮ, ਤੁਸੀਂ ਤੁਹਾਡਾ ਔਰਤਾਂ ਨਾਲ ਤੁਹਾਡਾ ਸੰਬੰਧ ਹੈ, ਖਾਸ ਕਰਕੇ ਮੈਡੀਕਲ ਖੇਤਰ ਦੇ ਵਿੱਚ ਵੱਡੇ ਪੱਧਰ ਉੱਤੇ, ਬੱਚਿਆਂ ਤੋਂ ਲੈ ਕੇ ਔਰਤਾਂ ਤੱਕ ਸਾਰਾ ਹੀ ਓਵਰਆਲ ਵੀ ਹੈ। ਖੈਰ ਆਪਾਂ ਜੇਕਰ ਔਰਤਾਂ ਦੀ ਗੱਲ ਕਰ ਲਈਏ, ਜੰਗ ਦੇ ਦਿਨਾਂ ਦੌਰਾਨ ਔਰਤ ਕੀ ਸੋਚਦੀ ਹੈ ਉਸ ਵੇਲੇ? ਹੁਣ ਪਿੱਛੇ ਮਾਹੌਲ ਲੰਘਿਆ ਹੀ ਹੈ ਕਿ ਕਿਸ ਤਰ੍ਹਾਂ ਦਾ ਮਾਹੌਲ ਰਹੇ? ਆਮ ਤੌਰ ਤੇ ਮਰਦ ਤੇ ਔਰਤ ਨੂੰ ਬਰਾਬਰ ਹੀ ਮੰਨਿਆ ਜਾਂਦਾ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਸੋਚਣ ਸ਼ਕਤੀ ਦਾ ਕੋਈ ਡਿਫਰੈਂਸ, ਭਿੰਨਤਾ।
ਦੇਖੋ, ਮਰਦ ਔਰਤ ਦੋ ਵੱਖਰੋ ਵੱਖਰੇ ਇੱਕ ਦੂਜੇ ਦੇ ਪੂਰਕ ਨੇ, ਪਰ ਦੋਨਾਂ ਵਿੱਚ ਜਿੱਥੇ ਕੁਝ ਸਮਾਨਤਾਵਾਂ ਨੇ ਉੱਥੇ ਕੁਝ ਅਸਮਾਨਤਾਵਾਂ, ਜਿਹੜੀਆਂ ਦੇ ਵਿੱਚ ਇੱਕ ਔਰਤ ਆਪਣੇ ਦਿਲ ਤੇ ਪੱਥਰ ਰੱਖ ਕੇ ਆਪਣੇ ਪੁੱਤਰ ਨੂੰ, ਆਪਣੇ ਪਤੀ ਨੂੰ ਜਾਂ ਆਪਣੇ ਪਿਓ ਨੂੰ ਉਹ ਜੇ ਭੇਜਦੀ ਹੈ ਤਾਂ ਉਹਦੇ ਅੰਦਰ ਬਹੁਤ ਕੁਝ ਜਜ਼ਬਾਤ ਹੋਣਗੇ ਜਿਹੜੇ ਉਸ ਨਾਲ ਵੀ ਜੁੜੇ ਹੋਣਗੇ, ਆਪਣੇ ਮੁਲਕ ਨਾਲ ਵੀ ਜੁੜੇ ਹੋਣਗੇ।
ਹੂੰ ਜੀ।
ਤੇ ਫਿਰ ਉਸ ਔਰਤ ਦੇ ਨਾਲ ਉਹਦੇ ਪੇਕੇ, ਉਹਦੇ ਸਹੁਰੇ, ਯਾਨੀ ਉਹ ਬਹੁਤ ਕੁਝ ਸੰਜੋ ਕੇ ਰੱਖਦੀ ਹੈ ਆਪਣੇ ਅੰਦਰ ਜਿਸ ਵਿੱਚ ਉਹਨੇ ਭੇਜਣਾ ਹੁੰਦਾ। ਫਿਰ ਉਸ ਤੋਂ ਬਾਅਦ ਉਹਦਾ ਸ਼ੁਰੂ ਹੁੰਦਾ ਅਰਦਾਸਾਂ, ਕਿਉਂਕਿ ਉਹਦੇ ਹੱਥ ਕੁਝ ਹੁੰਦਾ ਨਹੀਂ, ਉਹ ਸਿਰਫ ਅਰਦਾਸ ਕਰਦੀ ਹੈ।
ਹੂੰ
ਤੁਸੀਂ ਸੋਚ ਕੇ ਵੇਖੋ ਕਿ ਉਹ ਅਰਦਾਸ ਕਰੇਗੀ ਕਿ ਮੇਰਾ ਪਤੀ ਸੁਰੱਖਿਅਤ ਰਵੇ, ਮੇਰਾ ਮੁਲਕ ਸੁਰੱਖਿਅਤ ਰਵੇ, ਪਰ ਉਸ ਪਾਸੇ ਦੂਜੇ ਪਾਸੇ ਝਾਤ ਮਾਰਿਓ, ਉੱਥੇ ਵੀ ਕਿਸੇ ਔਰਤ ਦਾ ਪਤੀ ਇਸੇ ਤਰੀਕੇ ਜਾ ਰਿਹਾ।
ਹੂੰ ਜੀ ਜੀ।
ਯਾਨੀ ਉਹਨਾਂ ਔਰਤਾਂ ਸਾਰੀਆਂ ਲਈ ਇੱਕ ਸਾਂਝੀ ਅਰਦਾਸ, ਉਸ ਪਰਮਾਤਮਾ ਤਾਂ ਇੱਕੋ ਹੀ ਹੈ, ਹਨਾ ਜੀ, ਗੋਡ is one, ਜਿੱਥੇ ਮਰਜ਼ੀ ਬੈਠੋ, ਜੋ ਮਰਜ਼ੀ ਧਰਮ ਦੇ ਰਾਹੀਂ ਪੂਜੋਗੇ।
ਤਾਂ ਉਹ ਅਸਲ ਵਿੱਚ ਸੋਚੋ ਜ਼ਰਾ ਕਿੱਥੇ ਆਵਾਜ਼ ਜਾ ਰਹੀ, ਜਿੱਥੇ ਚੁਫੇਰਿਓਂ ਇੱਕੋ ਹੀ ਗੱਲ ਵੀ ਮੇਰਾ ਸੁਰੱਖਿਅਤ ਰੱਖੀਂ। ਤਾਂ ਫਿਰ ਇਹਦਾ ਮਤਲਬ ਹੈ ਜੇ ਆਪਸ ਵਿੱਚ ਇੰਨੀ ਕੁ ਗੱਲ ਸਮਝ ਲਈਏ ਵੀ ਉਹ ਸੁਰੱਖਿਅਤ ਸਾਰੇ ਤਾਂ ਹੀ ਰਹਿਣਗੇ ਜੇ ਅਸੀਂ ਜੰਗਾਂ ਨੂੰ ਟੋਟਲ ਬ੍ਰੇਕ ਲਾ ਦਈਏ।
ਹੁਣ ਤਾਂ ਖੈਰ ਜੰਗਾਂ ਦੇ ਵਿੱਚ ਔਰਤਾਂ ਵੀ ਜੂਝਦੀਆਂ ਨੇ, ਮਿਲਟਰੀ ਖੇਤਰ ਦੇ BSF ਤੇ
ਜੂਝਦੀਆਂ ਨੇ, ਬਿਲਕੁਲ ਜੂਝਦੀਆਂ ਨੇ, ਪਰ ਗੱਲ ਇਹ ਹੈ ਕਿ ਜੰਗ ਤਾਂ ਕਿਸੇ ਚੀਜ਼ ਦਾ ਕੋਈ ਸੋਲੂਸ਼ਨ ਕਦੇ ਹੈ ਹੀ ਨਹੀਂ। ਤੁਸੀਂ ਹਰ ਕਿਸਮ ਦਾ ਝਗੜਾ ਬੈਠ ਕੇ ਟੇਬਲ ਤੇ ਨਿਪਟਾ ਸਕਦੇ ਹੋ, ਜੰਗ ਮੇਰੇ ਹਿਸਾਬ ਨਾਲ ਕੋਈ ਸੋਲੂਸ਼ਨ ਨਹੀਂ ਹੈ।
ਜੀ, ਬਿਲਕੁਲ। ਖੈਰ, ਜੰਗ ਤੇ ਯੁੱਧ, ਉਹਦੇ ਇਰਦ ਗਿਰਦ ਔਰਤ ਦਾ ਰੋਲ ਤੇ ਭਾਰਤ ਪਾਕ ਜਿਹੜਾ ਜੰਗਬੰਦੀ ਦਾ ਇੱਕ ਨਿਸ਼ਾਨਾ ਟਰੰਪ ਤੱਕ ਜਾਂਦਾ ਕਿ ਉਹ ਵਿੱਚ ਸਰਪੰਚ ਬਣਿਆ। ਇਹਦੇ ਇਰਦ ਗਿਰਦ ਲੰਮੀ ਜਿਹੜੀ ਚਰਚਾ ਸਾਡੇ ਨਾਲ ਕੀਤੀ। ਆਪਣੇ ਦਰਸ਼ਕਾਂ ਸਨੇਹੀਆਂ ਨੂੰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਉੱਘੀ ਮਹਿਲਾ ਚਿੰਤਕ ਡਾਕਟਰ ਹਰਸ਼ਿੰਦਰ ਕੌਰ ਜੀ। ਸੋ ਹਰਸ਼ਿੰਦਰ ਕੌਰ ਜੀ, ਤੁਹਾਡਾ ਸ਼ੁਕਰੀਆ।
ਬਹੁਤ ਮਿਹਰਬਾਨੀ। ਤੁਹਾਡੇ ਰਾਹੀਂ ਜਿੰਨੇ ਸੁਣ ਵੇਖ ਰਹੇ ਨੇ, ਸਭਨਾਂ ਨੂੰ ਹੀ ਬਹੁਤ ਬਹੁਤ ਧੰਨਵਾਦ ਜੁੜਨ ਲਈ।
e-Mission Punjabi.